ਪਿੱਛੇ ਸਾਬਕਾ ਕੌਂਸਲਰ ਰਹੇ ਆ, ਉਹਨਾਂ ਨੇ ਕੀਤਾ ਕੱਖ ਨਹੀਂ ਹੈਗਾ ਜੀ। ਸਾਡੇ ਬਹੁਤ ਜ਼ਿਆਦੀਆਂ ਸਮੱਸਿਆ ਆ, ਗਲੀਆਂ ਨਾਲੀਆਂ ਦੀਆਂ ਕਹਿ ਲਓ, ਸੀਵਰੇਜ ਦੀਆਂ ਕਹਿ ਲਓ, ਵਾਟਰ ਸਪਲਾਈ ਦਾ ਕਹਿ ਲਓ, ਬਹੁਤ ਜ਼ਿਆਦਾ ਆ। ਮੈਡੀਕਲ ਦੀ ਸਭ ਤੋਂ ਵੱਡੀ ਸਮੱਸਿਆ ਆ ਜੀ। ਝਾੜੂ ਨੂੰ ਵੋਟ ਪਾਓ, ਕਾਮਯਾਬ ਕਰੋ, ਕਿ ਉੱਤੇ ਸਰਕਾਰ ਇਹਦੀ ਆ, ਥੱਲੇ ਵੀ ਕੌਂਸਲਰ ਇਹਦੇ ਜਿਤਾਓ, ਕਿੰਨੇ ਜਿਤਾਉਂਦੇ ਆ, ਫੇਰ ਏਰੀਏ 'ਚ ਕੰਮ ਵਧੀਆ ਹੁੰਦਾ ਹੁੰਦਾ, ਫੇਰ ਟੀਮ ਵਰਕ ਬਣ ਜਾਂਦੀ ਹੈ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਰਮਨ ਅਰੋੜਾ ਜਿੰਦਾਬਾਦ, ਸਰਦਾਰ ਬਲਵੀਰ ਸਿੰਘ ਟੁੱਟ ਜਿੰਦਾਬਾਦ।
ਰਣਜੀਤ ਸਿੰਘ ਟੁੱਟ ਜੀ, ਉਹ ਸਾਡੀ ਫੈਮਿਲੀ ਹੈ ਜੀ। ਫੈਮਿਲੀ ਦੇ ਵਿੱਚੋਂ ਉਹਨਾਂ ਨੇ ਮੈਨੂੰ ਚੁਣਿਆ ਵੀ ਅੱਗੇ ਹੋ ਕੇ ਬੇੜਾ ਬੰਨੇ ਲਾ ਇਹ। ਜੋ ਵੀ ਸਮੱਸਿਆ ਕਿਸੇ ਦੇ ਬਿਜਲੀ ਦੀ, ਕਿਸੇ ਦੇ ਪਾਣੀ ਦੀ, ਉਹ ਸਾਰੀਆਂ ਹੱਲ ਕੀਤੀਆਂ ਜਾਣਗੀਆਂ। ਇਹ ਬੁੱਕ ਲੈ ਲਈ ਆ, ਨਾਲ ਨਾਲ ਲਿਖੀ ਜਾਂਦੇ ਆ, ਸਮੱਸਿਆ ਹੈਗੀਆਂ ਸਾਡੇ। ਚੋਣ ਕਮਿਸ਼ਨ ਨੂੰ ਥੋੜ੍ਹਾ ਜ਼ਿਆਦਾ ਟਾਈਮ ਦੇਣਾ ਚਾਹੀਦਾ, ਕਿਉਂਕਿ ਪੇਪਰ ਵੀ ਤਿਆਰ ਕਰਨੇ ਆ, ਲੋਕਾਂ ਦੇ ਪੋਸਟਰ ਵੀ ਨਹੀਂ ਛਪੇ ਟਾਈਮ ਦੀ ਸ਼ਾਰਟ ਕਰਕੇ। ਪੀਣ ਵਾਲਾ ਪਾਣੀ, ਸੀਵਰੇਜ ਔਰ ਮੈਡੀਕਲ, ਤਿੰਨ ਸਹੂਲਤਾਂ ਇਹ ਪਹਿਲ ਦੇ ਆਧਾਰ 'ਤੇ ਹੋਣੀਆਂ ਚਾਹੀਦੀਆਂ। ਬਾਕੀ ਦਾ ਜੋ ਕੰਮ ਚੱਲੀ ਜਾਂਦਾ ਹੌਲੀ ਹੌਲੀ।
ਕਿ ਜਦੋਂ 2002 ਚ ਮੈਂ ਆਜ਼ਾਦ ਕੌਂਸਲਰ ਬਣਿਆ ਸੀ।
ਜੀ ਜੀ।
ਆਜ਼ਾਦ ਬੰਦੇ ਦੀ ਜਾਂ ਪਾਰਟੀ ਤੋਂ ਬਿਨਾਂ ਬੰਦੇ ਦੀ ਕੋਈ ਬੁੱਕਤ ਨਹੀਂ।
ਜੀ ਜੀ।
ਹਮੇਸ਼ਾ ਪਾਰਟੀ ਦਾ ਉਮੀਦਵਾਰ ਹੀ ਜਿਤਾਇਆ ਜਾਵੇ, ਆਪਣੇ ਇਲਾਕੇ ਦੇ ਕੰਮ ਉਹਦੇ ਸਿਰ ਤੇ ਹੀ ਹੁੰਦੇ ਆ। ਵੀ ਹੁਣ ਆਪਾਂ ਤਜਰਬੇ ਨਾ ਕਰੀ ਜਾਈਏ, ਆਪਾਂ ਅਸਲੀਅਤ ਨੂੰ ਸਮਝੀਏ ਕਿ ਆਪਣੀ ਹੀ ਪਾਰਟੀ ਨੂੰ ਵੋਟਾਂ ਪਾਈਏ ਤੇ ਆਪਣੇ ਸਾਰੇ ਕੰਮ ਜੋ ਸਿਰੇ ਚਾੜੀਏ।
ਤੇ ਇਹਨਾਂ ਦਾ ਪੂਰਾ ਟੁੱਟ ਬ੍ਰਦਰ ਸਾਥ ਦੇ ਰਹੇਗੇ ਤੇ ਉਹ ਕਹਿੰਦੇ ਕਿ ਜਿਹੜਾ ਮੇਰੀ ਸੱਜੀ ਬਾਂਹ ਹੈਗੇ ਭਾਜੀ, ਤੇ ਨਾਲ ਰਹਿ ਕੇ ਸਾਰਾ ਕੰਮ ਕੀਤਾ ਜਾਏਗਾ। ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਇਹ ਗੱਲ ਸੱਚੀ ਆ, ਮੇਰੇ ਬਾਰੇ ਵੀ ਉਹਨੇ ਬਹੁਤ ਯੋਗਦਾਨ, ਵੱਡਾ ਯੋਗਦਾਨ ਪਾਇਆ ਸੀ। ਹੁਣ ਵੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਰਮਨ ਅਰੋੜਾ ਜੀ ਦੇ, ਜਿਨ੍ਹਾਂ ਨੇ ਸਾਡਾ ਸਰਵੇ ਕਰਾ ਕੇ ਸਾਨੂੰ ਟਿਕਟ ਦਿੱਤੀ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਸਰਦਾਰ ਬਲਵੀਰ ਸਿੰਘ ਟੁੱਟ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ।
ਬਲਵੀਰ ਸਿੰਘ ਟੁੱਟ ਜੀ ਖੜੇ ਨੇ 12 ਨੰਬਰ ਵਾਰਡ ਤੋਂ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ ਨਮਸਕਾਰ।
ਨਮਸਤੇ ਜੀ, ਮੈਂ 12 ਨੰਬਰ ਵਾਰਡ ਚੋਂ ਜੀ ਬਲਬੀਰ ਸਿੰਘ ਟੁੱਟ। ਮੈਨੂੰ ਪਾਰਟੀ ਨੇ, ਆਪ ਪਾਰਟੀ ਨੇ ਟਿਕਟ ਦਿੱਤੀ ਹੈ ਜੀ। ਚੋਣ ਨਿਸ਼ਾਨ ਝਾੜੂ ਆ ਜੀ। ਮੈਂ ਕੇਜਰੀਵਾਲ ਸਾਹਿਬ ਦਾ ਧੰਨਵਾਦ ਕਰਦਾ ਜੀ, ਮੈਂ ਥੱਲੇ ਭਗਵੰਤ ਮਾਨ ਹੋਣਾ ਜੀ ਧੰਨਵਾਦ ਕਰਦਾ ਜੀ, ਮੈਂ ਸਾਡੇ ਲੋਕ ਐਮਐਲਏ ਉਹਨਾਂ ਦਾ ਧੰਨਵਾਦ ਕਰਦਾ ਕਿਹਨਾਂ ਨੇ ਮੇਰੇ 'ਤੇ ਉਮੀਦ ਕਰਕੇ, ਵਿਸ਼ਵਾਸ ਕਰਕੇ ਮੈਨੂੰ ਇਹ ਟਿਕਟ ਦਿੱਤੀ ਹੈ। ਮੈਂ ਟਿਕਟ ਜਿੱਤ ਕੇ ਇਹਨਾਂ ਦੀ ਝੋਲੀ ਪਾਊਂਗਾ।
ਤੇ ਜਿਹੜੇ ਟੁੱਟ ਬ੍ਰਦਰ ਦਾ, ਉਹਨਾਂ ਦਾ ਕੀ ਤੁਹਾਡਾ?
ਰਣਜੀਤ ਸਿੰਘ ਟੁੱਟ ਜੀ, ਉਹ ਸਾਡੀ ਫੈਮਿਲੀ ਹੈ ਜੀ। ਫੈਮਿਲੀ ਦੇ ਵਿੱਚੋਂ ਉਹਨਾਂ ਨੇ ਮੈਨੂੰ ਚੁਣਿਆ ਵੀ ਅੱਗੇ ਹੋ ਕੇ ਬੇੜਾ ਬੰਨੇ ਲਾ ਇਹ।
ਤੇ ਤੁਹਾਨੂੰ ਰਾਜਨੀਤੀ ਚ ਆਉਣ ਦਾ ਕੀ ਕਾਰਨ ਸੀਗਾ ਕਿ ਜਿਹੜਾ ਤੁਹਾਨੂੰ ਆਉਣਾ ਪਿਆ ਇਸ ਵਾਰੀ?
ਰਾਜਨੀਤੀ ਜੀ ਥੋੜਾ ਸਿਸਟਮ ਆਪਣਾ ਢਿੱਲਾ ਆ ਜੀ। ਪਿੱਛੇ ਸਾਬਕਾ ਕੌਂਸਲਰ ਰਹੇ ਆ, ਉਹਨਾਂ ਨੇ ਕੀਤਾ ਕੱਖ ਨਹੀਂ ਹੈਗਾ ਜੀ। ਸਾਡੇ ਬਹੁਤ ਜ਼ਿਆਦੀਆਂ ਸਮੱਸਿਆ ਆ, ਗਲੀਆਂ ਨਾਲੀਆਂ ਦੀਆਂ ਕਹਿ ਲਓ, ਸੀਵਰੇਜ ਦੀਆਂ ਕਹਿ ਲਓ, ਵਾਟਰ ਸਪਲਾਈ ਦਾ ਕਹਿ ਲਓ, ਬਹੁਤ ਜ਼ਿਆਦਾ ਆ। ਮੈਡੀਕਲ ਦੀ ਸਭ ਤੋਂ ਵੱਡੀ ਸਮੱਸਿਆ ਜੀ। ਸਿਆਣਾ ਬੰਦਾ, ਬਜ਼ੁਰਗ ਬੰਦਾ ਕਿੱਥੇ ਜਾਊਗਾ? ਉਹ ਜੇ ਮੁਹੱਲਾ ਕਲੀਨਿਕ ਆਉਂਦੇ ਆ, ਉਹ ਬਹੁਤ ਵਧੀਆ ਚੀਜ਼ ਹੈ ਜੀ। ਅਸੀਂ ਉਹ ਕਹਿੰਦੇ ਵੱਧ ਤੋਂ ਵੱਧ ਬਣਨ, ਜੋ ਸਿਆਣਾ ਬੰਦਾ ਲਾਗੇ ਹੀ ਉੱਠ ਕੇ ਜਾ ਸਕੇ ਮੈਡੀਕਲ ਲੈਣ ਵਾਸਤੇ।
ਜੀ ਜੀ ਤੇ ਆਪਣਾ ਫੋਨ ਨੰਬਰ ਦੇ ਦਿਓ ਅਗਰ ਦਰਸ਼ਕ ਤੁਹਾਡੇ ਨਾਲ ਮਿਲਣਾ ਚਾਹੁੰਦੇ ਹੋਣ ਤਾਂ।
ਮੇਰਾ ਫੋਨ ਨੰਬਰ ਹੈਗਾ 9814182053।
ਬਲਵੀਰ ਜੀ ਦੀ ਖਾਸੀਅਤ ਇਹ ਹੈ ਕਿ ਰਾਜਨੀਤੀ ਤੇ ਆਏ ਹੋਏ, ਲੇਕਿਨ ਪਹਿਲਾਂ ਵੀ ਇਹ ਸਮਾਜ ਸੇਵੀ ਹੈਗੇ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀ ਕਿਹੜੀ ਸੰਸਥਾ ਨਾਲ ਜੁੜੇ ਹੋਏ।
ਮੈਂ ਗੁਰਦੁਆਰਾ ਸਿੰਘ ਸਭਾ ਦਾ ਪ੍ਰਧਾਨ ਰਿਹਾ ਜੀ। 2 ਸਾਲ ਮੈਂ ਗੁਰਦੁਆਰਾ ਸਿੰਘ ਸਭਾ ਦਾ ਚੇਅਰਮੈਨ ਰਿਹਾ। ਮੌਜੂਦਾ ਕੋਆਪਰੇਟਿਵ ਸੁਸਾਇਟੀ ਦਾ ਤੇ ਕੋਆਪਰੇਟਿਵ ਬੈਂਕ ਦਾ ਪ੍ਰਧਾਨ ਆ ਜੀ ਮੈਂ ਜਿਹਦੇ ਵਿੱਚ 6 ਪਿੰਡ ਆਉਂਦੇ ਆ ਤੇ ਕਲੋਨੀਆਂ ਪਾ ਕੇ 10-15 ਪਿੰਡਾਂ ਜਿੱਡੀ ਹੈ ਸੁਸਾਇਟੀ ਜੀ।
ਜੀ। ਵਾਰਡ ਨੰਬਰ 12 ਦੇ ਵਿੱਚ ਕਾਫੀ ਸਮੱਸਿਆਵਾਂ ਹੈਗੀਆਂ ਤੇ ਤੁਸੀਂ ਰਾਜਨੀਤੀ 'ਚ ਉਤਰੇ ਹੋ ਔਰ ਆਪ ਪਾਰਟੀ ਨੇ ਤੁਹਾਨੂੰ ਇੱਕ ਚੁਣਿੰਦਾ ਉਮੀਦਵਾਰ ਚੁਣ ਕੇ ਤੁਹਾਨੂੰ ਟਿਕਟ ਦਿੱਤੀ ਗਈ, ਤੇ ਤੁਸੀਂ ਇਸ ਬਾਰੇ ਕੀ ਕਹੋਗੇ?
ਜੋ ਵੀ ਸਮੱਸਿਆ ਕਿਸੇ ਦੇ ਬਿਜਲੀ ਦੀ, ਕਿਸੇ ਦੀ ਪਾਣੀ ਦੀ, ਉਹ ਸਾਰੀਆਂ ਹੱਲ ਕੀਤੀਆਂ ਜਾਣਗੀਆਂ।
ਜੀ।
ਇਹ ਬੁੱਕ ਲੈ ਲਈ ਆ, ਨਾਲ ਨਾਲ ਲਿਖੀ ਜਾਂਦੇ ਆ। ਸਮੱਸਿਆ ਹੈਗੀਆਂ ਸਾਡੇ ਤੇ ਹੱਲ ਹੋ ਜਾਣਗੀਆਂ, ਬਸ ਸਾਨੂੰ ਮੌਕਾ ਦਿੱਤਾ ਜਾਵੇ ਇੱਕ।
ਜੀ। ਜੀ। ਜੀ।
ਹਾਂਜੀ।
ਤੇ ਤੁਸੀਂ ਇਹ ਨਹੀਂ ਸੋਚ ਰਹੇ ਕਿ ਜਿਹੜੇ ਇਸ ਟਾਈਮ ਜਿਹੜੇ ਇਲੈਕਸ਼ਨ ਹੋ ਰਹੇ ਆ ਕਾਰਪੋਰੇਸ਼ਨ ਦੇ, ਤੇ ਬਹੁਤ ਘੱਟ ਟਾਈਮ ਦਿੱਤਾ ਜਾ ਰਿਹਾ ਤੇ ਉਸ ਨੂੰ ਜਿਹੜਾ ਉਮੀਦਵਾਰ ਆ ਕਾਫੀ ਦਿੱਕਤਾਂ ਆ ਰਹੀਆਂ?
ਹਾਂਜੀ, ਇਹਦੀ ਸਮੱਸਿਆ ਆਈ ਹੈ ਜੀ ਥੋੜੀ ਤੇ ਇਹ ਸਮੱਸਿਆ ਆਈ ਆ ਥੋੜੀ, ਸਿਸਟਮ ਨੂੰ ਥੋੜਾ ਜ਼ਿਆਦਾ ਟਾਈਮ ਦੇਣਾ ਚਾਹੀਦਾ ਹੈਗਾ।
ਜੀ। ਜੀ।
ਚੋਣ ਕਮਿਸ਼ਨ ਨੂੰ ਥੋੜਾ ਜ਼ਿਆਦਾ ਟਾਈਮ ਦੇਣਾ ਚਾਹੀਦਾ, ਕਿਉਂਕਿ ਪੇਪਰ ਵੀ ਤਿਆਰ ਕਰਨੇ ਆ ਤੇ ਬਾਕੀ ਸਿਸਟਮ ਵੀ ਤਿਆਰ ਕਰਨਾ।
ਜੀ।
ਹਜੇ ਤੱਕ ਬਹੁਤੇ ਲੋਕਾਂ ਦੇ ਪੋਸਟਰ ਵੀ ਨਹੀਂ ਛਪੇ ਟਾਈਮ ਦੀ ਸ਼ੋਰਟ ਕਰਕੇ।
ਜੀ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ 12 ਨੰਬਰ ਵਾਰਡ ਦੇ ਵਿੱਚ ਜਿਹੜੇ ਕਾਫੀ ਇਲਾਕਾ ਆ ਰਿਹਾ ਹੈਗਾ ਵਾ, ਤੇ ਉਹਦੇ ਵਿੱਚ ਪੜ੍ਹਾਈ ਦਾ ਮੁੱਦਾ ਲੈ ਕੇ ਲੋਕੀ ਉੱਠ ਰਹੇ ਆ, ਬਿਜਲੀ ਦੀਆਂ ਤਾਰਾਂ ਲੈ ਕੇ ਮੁੱਦਾ ਉੱਠ ਰਹੇ ਹੈਗੇ ਆ, ਤੇ ਪਲੱਸ ਜਿਹੜਾ ਮੈਡੀਕਲ ਸਿਸਟਮ ਲੈ ਕੇ ਆ। ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਜਦੋਂ ਤੁਸੀਂ ਇਸ ਚੀਜ਼ ਦੇ ਉਤਰੋਗੇ ਤੇ ਪੂਰੇ ਵਾਅਦੇ ਕੀਤੇ ਜਾਣਗੇ?
ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ, ਪੀਣ ਵਾਲਾ ਪਾਣੀ, ਸੀਵਰੇਜ ਔਰ ਮੈਡੀਕਲ, ਤਿੰਨ ਸਹੂਲਤਾਂ ਇਹ ਪਹਿਲ ਦੇ ਆਧਾਰ ਤੇ ਹੋਣੀਆਂ ਚਾਹੀਦੀਆਂ।
ਜੀ। ਜੀ। ਜੀ।
ਬਾਕੀ ਦਾ ਜੋ ਕੰਮ ਚੱਲਦਾ ਚੱਲੀ ਜਾਂਦਾ ਹੌਲੀ ਹੌਲੀ, ਯਕਦਮ ਗਵਰਨਮੈਂਟ ਕੁਛ ਨਹੀਂ ਕਰ ਸਕਦੀ, ਹੌਲੀ ਹੌਲੀ ਟੀਮ ਵਰਕ ਨਾਲ ਹੁੰਦਾ ਹੁੰਦਾ।
ਜੀ। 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 ਤੇ ਆਪ ਪਾਰਟੀ ਤੇ ਪੂਰੇ ਜਿੰਨੇ ਵੀ ਉਮੀਦਵਾਰ ਖੜੇ ਕੀਤੇ ਗਏ ਤੇ ਸਾਰਿਆਂ ਨੇ ਜਿੱਤਣ ਦੀ ਉਮੀਦ ਹੈਗੀ ਹੈ, ਤੇ ਤੁਹਾਡਾ ਵੀ ਕਾਫੀ ਚੱਲਦਾ ਪਿਆ ਕਿ ਤੁਸੀਂ ਕਾਫੀ ਸੀਟ ਤੇ ਜ਼ਿਆਦਾ ਟਿਕਟਾਂ ਲੈ ਕੇ, ਜਿਹੜੇ ਵੋਟਾਂ ਲੈ ਕੇ ਜਿੱਤੋਗੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਕਾਇਦਾ ਸਰਵੇ ਪਹਿਲਾਂ ਹੁੰਦੇ ਆ, ਸਰਵੇ ਕਰਾ ਕੇ ਅਗਲੇ ਦੇਖਦੇ ਆ ਤਿੰਨ ਚਾਰ ਵਾਰੀ ਵੀ ਕਿਹੜਾ ਉਮੀਦਵਾਰ ਸੀਟ ਕੱਢ ਸਕਦਾ ਆ, ਉਹਨੂੰ ਟਿਕਟ ਦਿੱਤੀ ਜਾਂਦੀ ਆ।
ਜੀ। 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 ਸਾਡੇ ਕੋਲ ਸਾਬਕਾ ਕੌਂਸਲਰ ਵੀ ਖੜੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਬਹੁਤ ਬਹੁਤ ਧੰਨਵਾਦ ਜੀ।
ਜੀ। ਤੇ ਤੁਸੀਂ ਆਪ ਪਾਰਟੀ ਵਿੱਚ ਸ਼ਾਮਲ ਹੋਏ ਤੇ ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ, ਕਿਉਂਕਿ ਤੁਹਾਡੇ ਤੇ ਕਾਫੀ ਜਿਹੜੇ ਹੈਗੇ ਵੋਟਰ ਤੁਹਾਡੇ ਜਾਣ ਪਹਿਚਾਣ ਦੇ, ਤੁਸੀਂ ਸਾਰਾ ਕੁਝ ਕੰਮ ਕਰਾਇਆ ਵਾ ਤੇ ਹੁਣ ਤੇ ਆਪ ਪਾਰਟੀ ਦੀ ਟਿਕਟ ਮਿਲੀ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਵੋਟਰਾਂ ਨੂੰ ਜਾਂ ਉਹ ਬਹੁਤ ਜ਼ਰੂਰੀ ਗੱਲ ਆ, ਉਹ ਇਹ ਕਹਿਣੀ ਚਾਹੁੰਦਾ ਕਿ ਜਦੋਂ 2002 ਚ ਮੈਂ ਆਜ਼ਾਦ ਕੌਂਸਲਰ ਬਣਿਆ ਸੀ।
ਜੀ ਜੀ।
ਆਜ਼ਾਦ ਬੰਦੇ ਦੀ ਜਾਂ ਪਾਰਟੀ ਤੋਂ ਬਿਨਾਂ ਬੰਦੇ ਦੀ ਕੋਈ ਬੁੱਕਤ ਨਹੀਂ।
ਜੀ ਜੀ।
ਹਮੇਸ਼ਾ ਪਾਰਟੀ ਦਾ ਉਮੀਦਵਾਰ ਹੀ ਜਿਤਾਇਆ ਜਾਵੇ, ਆਪਣੇ ਇਲਾਕੇ ਦੇ ਕੰਮ ਉਹਦੇ ਸਿਰ ਤੇ ਹੀ ਹੁੰਦੇ ਆ।
ਜੀ।
ਹਾਂਜੀ।
ਤੇ ਜਿਹੜੇ ਤੁਹਾਨੂੰ ਜਿਹੜੀਆਂ ਮੁਸੀਬਤਾਂ, ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਆਜ਼ਾਦ ਉਮੀਦਵਾਰ ਹੋ ਕੇ, ਤੇ ਲੇਕਿਨ ਹੁਣ ਪਾਰਟੀ ਦੇ ਨਾਲ ਜਿਹੜਾ ਨੁਮਾਇੰਦਾ ਹੈ, ਤੁਸੀਂ ਉਹਨਾਂ ਨਾਲ ਚੱਲ ਰਹੇ ਹੋ, ਤੇ ਤੁਸੀਂ ਇਹਨਾਂ ਨੂੰ ਕੀ ਗਾਈਡ ਕਰੋਗੇ?
ਇਹਨਾਂ ਨੂੰ ਤਾਂ ਮੈਂ ਇਲਾਕਾ ਨਿਵਾਸੀਆਂ ਵਾਰਡ ਨੰਬਰ 12 ਨੂੰ ਵੀ ਇਹੋ ਹੀ ਕਹੂੰਗਾ ਵੀ ਅੱਗੇ ਮੇਰੇ ਤੇ ਤਜਰਬਾ ਹੋ ਚੁੱਕਾ ਇਹੋ ਵੀ ਹੁਣ ਆਪਾਂ ਤਜਰਬੇ ਨਾ ਕਰੀ ਜਾਈਏ, ਆਪਾਂ ਅਸਲੀਅਤ ਨੂੰ ਸਮਝੀਏ ਕਿ ਆਪਣੀ ਹੀ ਪਾਰਟੀ ਨੂੰ ਵੋਟਾਂ ਪਾਈਏ ਤੇ ਆਪਣੇ ਸਾਰੇ ਕੰਮ ਜੋ ਸਿਰੇ ਚਾੜੀਏ।
ਜੀ। ਜੀ। ਜੀ ਜੀ ਜੀ। ਤੇ ਇਹਨਾਂ ਦਾ ਪੂਰਾ ਟੁੱਟ ਬ੍ਰਦਰ ਸਾਥ ਦੇ ਰਹੇਗੇ, ਤੇ ਉਹ ਕਹਿੰਦੇ ਕਿ ਜਿਹੜਾ ਮੇਰੀ ਸੱਜੀ ਬਾਂਹ ਹੈਗੇ ਭਾਜੀ, ਤੇ ਨਾਲ ਰਹਿ ਕੇ ਸਾਰਾ ਕੰਮ ਕੀਤਾ ਜਾਏਗਾ। ਤੁਸੀਂ ਕੀ ਕਹਿਣਾ ਚਾਹੋਗੇ?
ਹਾਂ, ਇਹ ਗੱਲ ਸੱਚੀ ਆ, ਮੇਰੇ ਬਾਰੇ ਵੀ ਉਹਨੇ ਬਹੁਤ ਯੋਗਦਾਨ, ਵੱਡਾ ਯੋਗਦਾਨ ਪਾਇਆ ਸੀ।
ਜੀ।
ਹੁਣ ਵੀ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ, ਸਾਡੇ ਪਿੰਡ ਦੀ, ਸਾਡੇ ਇਲਾਕੇ ਦੀ ਜਿੰਦ ਜਾਨ ਆ।
ਜੀ।
ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਹਨਾਂ ਵਾਸਤੇ।
ਜੀ।
ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਰਮਨ ਅਰੋੜਾ ਜੀ ਦੇ, ਜਿਨ੍ਹਾਂ ਨੇ ਸਾਡਾ ਸਰਵੇ ਕਰਾ ਕੇ ਸਾਨੂੰ ਟਿਕਟ ਦਿੱਤੀ।
ਜੀ।
ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ।
ਤੇ ਟੁੱਟ ਵੀਰ ਜੀ ਨਾਲ ਗੱਲ ਹੋਈ ਸੀਗੀ, ਤੇ ਉਹ ਕਹਿੰਦੇ ਕਿ ਜਿਹੜਾ ਇਲੈਕਸ਼ਨ ਹੈਗਾ ਵਾ ਤੇ ਅਸੀਂ ਵੀਰ ਜੀ ਨਾਲ ਦਿਨ ਰਾਤ ਕਰਕੇ ਇੱਕ ਕਰਾਂਗੇ ਤੇ ਨਾਲ ਹੀ ਉਹਨਾਂ ਨਾਲ ਜੁੜਾ ਰਵਾਂਗੇ। ਤੁਸੀਂ ਉਹਨਾਂ ਦਾ ਸਾਥ ਪੂਰਾ ਦੇ ਰਹੇਗੇ ਤੁਹਾਡਾ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਸਾਡੀ ਫੈਮਿਲੀ ਇੱਕ ਆ ਜੀ।
ਜੀ।
ਇਹ ਚਾਚਾ ਭਤੀਜਾ ਜੀ।
ਜੀ ਜੀ।
ਹਾਂਜੀ, ਸਾਡੀ ਫੈਮਿਲੀ ਇੱਕ ਆ, ਸਾਰੇ ਸਾਬਕਾ ਕੌਂਸਲ ਵੀ, ਇਹ ਵੀ ਸਾਡੀ ਫੈਮਿਲੀ ਚੋਂ ਆ।
ਜੀ।
ਹਾਂਜੀ, ਕਿਉਂ ਸਿਸਟਮ 'ਚੋਂ ਬਹੁਤ ਕੁਛ ਮਾੜੇ ਬੰਦੇ ਵੀ ਆ ਚੁੱਕੇ, ਇਹ ਕਰਕੇ ਸਾਨੂੰ ਇਹ ਸਿਸਟਮ 'ਚ ਆਉਣਾ ਪਿਆ ਵੀ ਵਧੀਆ ਬੰਦੇ ਅੱਗੇ ਆਉਣਗੇ ਤਾਂ ਵਧੀਆ ਕੰਮ ਕਰਨਗੇ ਜੀ।
ਜੀ।
ਹਾਂਜੀ।
ਤੇ ਤੁਸੀਂ ਲਾਸਟ ਤੇ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤਾਂ ਇਹ ਅਪੀਲ ਕਰਨਾ ਚਾਹੁੰਦਾ ਹੱਥ ਜੋੜ ਕੇ ਵੀ ਝਾੜੂ ਨੂੰ ਵੋਟ ਪਾਓ, ਕਾਮਯਾਬ ਕਰੋ, ਕਿ ਉੱਤੇ ਸਰਕਾਰ ਇਹਦੀ ਆ, ਥੱਲੇ ਵੀ ਕੌਂਸਲ ਇਹਦੀ ਜਿਤਾਓ, ਕਿੰਨੇ ਜਿਤਾਉਂਦੇ ਆ, ਫੇਰ ਏਰੀਏ 'ਚ ਕੰਮ ਵਧੀਆ ਹੁੰਦਾ ਹੁੰਦਾ, ਫੇਰ ਟੀਮ ਵਰਕ ਬਣ ਜਾਂਦੀ ਹੈ ਜੀ।